ਆ। ਕੁੜੀਆਂ ਦੇ ਵੀ ਕੋਈ ਉਹ ਨਹੀਂ ਜੀ। ਹਾਂ, ਹੁਣ ਵੀਰਾ ਭਰਾ, ਵੀਰਾ, ਮੰਮੀ ਤੇ ਭਾਬੀ, ਮੰਮੀ ਵੀ ਤੇ ਡੈਡੀ ਇਹ ਕਹਿੰਦੇ ਨੇ ਕਿ ਹੁਣ ਸਕੂਲ ਸਕੂਲ ਬਾਰਾਂ ਕਰ ਲਈਆਂ ਨੇ ਤੇ ਹੁਣ ਘਰੇ ਰਵੋ। ਘਰੇ ਰਹਿ ਕੇ ਕੀ ਕਰਾਂ ਯਾਰ? ਲੈ, ਮੇਰੀ ਸਾਰੀਆਂ ਸਹੇਲੀਆਂ ਨੇ ਕਾਲਜ 'ਚ ਐਡਮਿਸ਼ਨ ਕਰਾ ਲਈ ਆ ਤੇ ਮੈਨੂੰ ਕਹਿੰਦੇ ਨੇ ਨਹੀਂ ਜਾਣਾ। ਵੀਰਾ ਵੀ ਐਵੇਂ ਕਹਿੰਦਾ ਰਹੇਗਾ, ਭੈਣੇ ਮਾਹੌਲ ਨਹੀਂ ਹੈਗਾ, ਭੈਣੇ ਮਾਹੌਲ ਨਹੀਂ ਸਹੀ ਹੈਗਾ। ਵੀਰੇ ਨੂੰ ਵੀ ਮੈਂ ਕਿੰਨੀ ਵਾਰ ਕਿਹਾ ਵੀ ਵੀਰੇ, ਇੱਦਾਂ ਥੋੜ੍ਹੀ ਹੁੰਦਾ ਆ, ਮਾਹੌਲ ਦੇ ਹਿਸਾਬ ਨਾਲ ਨਹੀਂ। ਜੇ ਆਪਾਂ ਬਾਹਰ ਜਾਵਾਂਗੇ, ਨਿਕਲਾਂਗੇ, ਤਾਂ ਹੀ ਥੋੜ੍ਹਾ ਮਾਹੌਲ ਵੀ ਆਪਾਂ ਦੇਖਾਂਗੇ। ਵੀਰਾ ਕਹਿੰਦਾ ਆ ਬੜੇ ਮਾੜੇ ਕੰਮ ਉੱਧਰ ਉੱਧਰ। ਕੋਈ ਗੱਲ ਨਹੀਂ, ਮੰਮੀ ਵੀ ਨਹੀਂ ਜਾਣ ਦਿੰਦੇ। ਡੈਡੀ ਨੂੰ ਤਾਂ ਕਹਿਣਾ ਹੀ ਕਿ ਡੈਡੀ ਤੇ ਬਿਲਕੁਲ ਨਹੀਂ ਗੱਲ ਸੁਣਦੇ ਹੈਗੇ ਮੇਰੀ। ਘਰੇ ਕੀ ਆ, ਹੁਣ ਤੇ ਤਿੰਨ ਮਹੀਨੇ ਹੋ ਗਏ ਆ ਹਾਂ ਪਲੱਸ ਟੂ ਪਾਸ ਕੀਤੀ ਨੂੰ, ਤੇ ਕੀ ਰੋਟੀਆਂ ਹੀ ਪਕਾਉਣੀ ਆ ਘਰੇ, ਝਾੜੂ ਪੋਚੇ ਤੇ ਰੋਟੀਆਂ। ਉਹ ਬਾਰਾਂ ਪੜ੍ਹਿਆ ਵੀ ਨਾ ਪੜ੍ਹਿਆ ਵਰਗੀਆਂ ਹੋ ਜਾਂਦੀਆਂ ਨੇ ਫਿਰ। ਬਾਰਾਂ ਤੇ ਉਹ ਹੋ ਗਿਆ ਨੇ ਵੀ ਆਪਣਾ ਸੈਨ ਪੱਤਰ ਕਰ ਲਓ, ਬਸ ਪੜ੍ਹ ਲਿਖ ਲਓ ਥੋੜ੍ਹਾ ਬਹੁਤਾ। ਮੈਂ ਇੰਨਾ ਮੇਰੀ ਸੋਚ ਸੀ ਕਿ ਵਧੀਆ ਜੋਬ ਕਰਾਂਗੇ, ਵਧੀਆ ਬਣਾਂਗੀ, ਸਰਕਾਰੀ ਟੀਚਰ ਬਣਾਂਗੀ। ਮੰਮੀ ਵੀ ਮੰਮੀ ਵੀ ਨਹੀਂ ਨਾ ਗੱਲ ਮੰਨਦੇ ਕਿ ਜੇ ਕਹਾਂ ਤੇ ਮੰਮੀ ਵੀ ਸਹੀ ਕਹਿੰਦੀ ਆ ਯਾਰ, ਵੀਰਾ ਵੀ ਸਹੀ ਕਹਿੰਦੇ ਆ, ਹਨਾ। ਮਾਹੌਲ ਤੇ ਬਿਲਕੁਲ ਵੈਸੇ ਹੈ ਵੀ ਨੀਗਾ ਬਾਹਰ ਨਿਕਲਣ ਦਾ। ਆਪਣੀ ਸਰਕਾਰ ਵੀ ਨਾ ਕੁਛ ਨਹੀਂ ਕੀਤਾ ਹੈਗਾ ਕੋਈ, ਪੰਜਾਬ 'ਚ ਨਹੀਂ, ਕਿਤੇ ਵੀ ਨਹੀਂ, ਇੰਡੀਆ ਪੂਰੇ 'ਚ ਨਹੀਂ ਕੋਈ ਕੁੜੀਆਂ ਦੀ ਸੇਫਟੀ ਹੈਗੀ। ਹੋਣੀ ਚਾਹੀਦੀ ਆ, ਹਰ ਕਿਤੇ ਜਾਵੇ ਕੁੜੀ ਸੇਫ ਰਵੇ, ਤਾਂ ਕਿ ਉਹਨਾਂ ਨੇ ਵੀ ਬਾਹਰ ਨਿਕਲਣਾ, ਆਪਣੀ ਲਾਈਫ ਜੀਣੀ ਆ, ਕੁਛ ਅੱਛਾ ਕੰਮ ਕਰਨੇ ਨੇ। ਜ਼ਰੂਰੀ ਥੋੜ੍ਹੀ ਆ ਕਿ ਅੰਦਰ ਹੀ ਵੜ ਕੇ ਰਹਿ ਜਾਣ, ਸਿਰਫ ਰੋਟੀਆਂ ਜੋਗੀ ਹੀ ਰਹਿ ਜਾਣਗੀਆਂ ਕੁੜੀਆਂ ਫਿਰ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੈਸੇ। ਚਲੋ ਕੋਈ ਨਹੀਂ। ਹਾਂਜੀ ਮੰਮੀ, ਆਜੋ।
ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਬਸ ਅੰਦਰ ਬੈਠੀ ਹੋਈ ਸੀ, ਕੰਮ ਕੁਮ ਕੀਤਾ ਸੀ।
ਕੀ ਸੋਚਣ ਡਈ, ਕੀ ਬੈਠੇ ਕਰਨ ਡਈ ਆਂ?
ਮੰਮੀ, ਕੁਛ ਨਹੀਂ ਸੀ ਸੋਚਦੀ ਪਈ, ਬਸ ਇਹੀ ਗੱਲ ਕਰਦੀ ਆ ਵੀ ਚਲੋ ਆਪਣਾ ਮੈਂ ਗ- ਗੱਲ ਇਹੀ ਕਰਨੀ ਵੀ ਬਾਰਾਂ ਪੜ੍ਹ ਲਈਆਂ ਨੇ, ਰੋਜ਼ ਆਪਾਂ ਤਿੰਨ ਮਹੀਨੇ ਹੋ ਗਏ ਆ ਘਰੇ ਆ। ਸਾਰੇ ਮੇਰੇ ਨਾਲ ਦੀਆਂ ਕੁੜੀਆਂ ਨਾ ਕਾਲਜ ਜਾਣ ਲੱਗ ਗਈਆਂ ਨੇ, ਸਾਰੀਆਂ ਜਾਂਦੀਆਂ ਨੇ, ਜਿੰਨੀਆਂ ਵੀ ਜੱਸ ਹੋਣੀ ਸੀ ਸਾਰੀਆਂ, ਪ੍ਰੀਤ ਹੋਣੀ, ਸਾਰੀਆਂ ਜਾਣ ਲੱਗ ਗਈਆਂ ਨੇ ਮੰਮੀ ਕਾਲਜ।
ਮੇਰੀ ਗੱਲ ਸੁਣ ਧੀਏ, ਕਾਲਜ ਉਹ ਵੀ ਸੱਚੇ ਨੇ, ਤੇਰਾ ਪਿਓ ਵੀ ਸੱਚਾ ਤੇ ਤੇਰਾ ਭਰਾ ਵੀ ਸੱਚਾ ਆ। ਉਹ ਕਹਿੰਦੇ ਨੇ ਬਾਹਰ ਮਾਹੌਲ ਬੜਾ ਮਾੜਾ ਆ, ਇੱਕ ਤੇ ਲੁੱਟਾਂ ਖੋਵਾਂ ਬੜੀਆਂ ਨੇ। ਸਾਡੀ ਸਰਕਾਰ ਕਿਹੜੀ ਲੁੱਟਾਂ ਖੋਵਾਂ ਨੂੰ ਰੋਕਦੀ ਹੈ ਜਾਂ ਰੋਕ ਸਕਦੀ ਹੈ? ਲੁੱਟਾਂ ਖੋਵਾਂ ਨੂੰ ਰੋਕਣ ਵਾਲੇ ਹੁੰਦੇ ਤੇ ਅੱਜ ਤੱਕ ਰੁਕੀਆਂ ਹੁੰਦੀਆਂ।
ਹਾਂਜੀ। ਹਾਂਜੀ ਮੰਮੀ, ਉਹ ਤੇ ਚਲੋ ਗੱਲ ਠੀਕ ਏ, ਮੈਂ ਤੁਹਾਡੀ ਗੱਲ ਸੁਣਦੀ ਆ ਵੀ ਚਲੋ ਅੱਜ ਦਾ ਸਮਾਂ ਕੋਈ ਨੀ ਗਾ ਠੀਕ, ਫਿਰ ਵੀ ਮੰਮੀ ਇੱਦਾਂ ਥੋੜ੍ਹੀ ਵੀ ਧੀਆਂ ਤੋਂ ਅੰਦਰ ਹੀ ਥੋੜ੍ਹੀ ਕੁੜੀਆਂ ਦੱਬ ਕੇ ਰਹਿ ਜਾਣਗੀਆਂ ਫਿਰ।
ਰੋਜ਼ ਖਬਰਾਂ ਅਸੀਂ ਸੁਣਨੇ ਆ।
ਇਹ ਸਾਰੇ ਪੇਰੈਂਟਸ ਨੂੰ ਸੋਚਣਾ ਚਾਹੀਦਾ ਵੀ ਧੀਆਂ ਅੰਦਰ ਹੀ ਨਹੀਂ ਦੱਬ ਕੇ ਰਹਿ ਜਾਣਗੀਆਂ, ਉਹਨਾਂ ਨੂੰ ਕੋਈ ਉਹਨਾਂ ਦੇ ਪੈਰਾਂ 'ਤੇ ਸਟੈਂਡ ਕਰਾਂਗੇ। ਜੇ ਆਪਾਂ ਅੰਦਰ ਹੀ ਵੜ ਕੇ ਅੰਦਰ ਰੋਟੀਆਂ ਹੀ ਬਾਰਾਂ ਪੜ੍ਹ ਕੇ ਬਣਾਉਣੀਆਂ ਤੇ ਮੰਮੀ ਪੜ੍ਹਾਉਣ ਦਾ ਤੁਹਾਡਾ ਵੀ ਕੋਈ ਫਾਇਦਾ ਨਹੀਂ ਹੁੰਦਾ।
ਉਹ ਮੈਨੂੰ ਗੱਲ ਮੈਂ ਤੇਰੀ ਸਮਝਣੀ ਆ, ਮੈਂ ਸਾਰਾ ਕੁਝ ਸਮਝਣੀ ਆ, ਹੈ ਨਾ? ਤੇ ਹੁਣ ਇਹ ਗੱਲ ਆ, ਬਾਹਰ ਤੂੰ ਜਾਏਂਗੀ, ਲੋਕ ਮੋਬਾਇਲ ਖੋਹ ਲੈਂਦੇ ਨੇ, ਕਈ ਬੜੀ ਬੁਰੀ ਹਾਲਾਤ ਆ। ਮੈਂ ਰੋਜ਼ ਇਹੀ ਖਬਰਾਂ 'ਚ ਸੁਣਨੀ ਆ। ਤੇ ਮਾਹੌਲ, ਤੇਰਾ ਪਿਓ ਭਰਾ ਵੀ ਸੱਚੀ ਗੱਲ ਕਹਿੰਦਾ ਤੇ ਤੂੰ ਅੱਜ ਮੈਨੂੰ ਪਤਾ ਵੀ ਇੰਨੇ ਮਹੀਨੇ ਹੋ ਗਏ ਘਰ ਬੈਠੀ ਆ ਬਾਰਾਂ ਪੜ੍ਹ ਕੇ। ਬਾਰਾਂ ਪੜ੍ਹੇ ਦੇ ਨਾਲ ਤੇ ਕੁਛ ਵੀ ਨਹੀਂ, ਬਸ ਜਿੰਨਾ ਚਿਰ ਬਾਰਾਂ ਪੜ੍ਹਿਆ ਨਾਲ ਕੁਝ ਕੋਰਸ ਨਾ ਨਾ ਹੋਵੇ, ਅੱਗੋਂ ਨਾ ਪੜ੍ਹੀਏ ਤੇ ਉਹ ਕੁਛ ਵੀ ਨਹੀਂ ਗੀਆਂ ਅੱਜ ਕੱਲ੍ਹ। ਮੈਂ ਇਹ ਵੀ ਸੱਚ ਮੰਨ,
ਮੰਮੀ ਚਲੋ ਜੇ ਮੈਂ ਮੈਂ ਇਹ ਗੱਲ ਕਰਨੀ, ਜੇ ਮੈਂ ਕੰਪਿਊਟਰ ਕੋ ਕੰਪਿਊਟਰ ਹੀ ਕਰ ਲਵਾਂਗੀ ਤਾਂ ਵੀਰੇ ਵੀਰਾ ਕਹਿੰਦਾ ਉੱਥੇ ਵੀ ਨਹੀਂ ਜਾਣਾ, ਘਰੇ ਹੀ ਰਹੋ।
ਜੇ ਤੂੰ ਬਾਰਾਂ ਪੜ੍ਹ ਕੇ, ਮੇਰੀ ਗੱਲ ਸੁਣ ਧੀਏ, ਬਾਰਾਂ ਪੜ੍ਹ ਕੇ ਕੰਪਿਊਟਰ ਕੀਤਾ ਨਾ, ਤੇ ਉਹ ਵੀ ਤੈਨੂੰ ਕਿੰਨੀ ਕੁ ਤਨਖਾਹ ਮਿਲ ਜੇਗੀ? ਉਹ ਵੀ ਘਰੇਲੂ ਹੀ ਕੰਮ ਆ।
ਕੁਛ ਵੀ ਨਹੀਂ, ਕੁਛ ਵੀ ਨਹੀਂ ਮੰਮੀ, ਉਹੀ ਤਾਂ ਮੈਂ ਤੁਹਾਨੂੰ ਗੱਲ ਕਰਨੀ ਵੀ ਚਲੋ ਆਪਾਂ ਕੱਲ੍ਹ ਨੂੰ ਨਾ ਆਪਣੇ ਆਪ 'ਤੇ ਸਟੈਂਡ ਹੋ ਜਾਂਗੇ।
ਮੇਰੀ ਗੱਲ ਸੁਣ, ਨਾ ਤਾਂ ਫਿਰ ਮੈਂ ਤੇਰੇ ਪਿਓ ਨੂੰ ਪੁੱਛਣਾ ਤੇ ਨਾ ਮੈਂ ਉਹਨੂੰ ਵੱਡੇ ਨੂੰ ਭਰਾ ਨੂੰ ਪੁੱਛਣਾ। ਤਾਂ ਤੂੰ ਇਸ ਤਰ੍ਹਾਂ ਕਰ ਬਈ ਤੂੰ ਸੋਹਣੇ ਢੰਗ ਦੇ ਨਾਲ, ਚਲੋ ਮੈਂ ਇਹ ਨਹੀਂ ਕਹਿੰਦੀ।
ਮੰਮੀ ਚਲੋ ਭੂਆ ਕੋ ਪੁੱਛ ਕੇ ਦੇਖੋ ਨਾ, ਭੂਆ ਦੀ ਤੇ ਡੈਡੀ ਵੀ ਗੱਲ ਮੰਨਦੇ ਆ।
ਭੂਆ ਕੋ ਕੀ ਪੁੱਛਣ ਆਇਆ?
ਵੀਰਾ
ਭੂਆ ਵੀ ਕਿਹੜੀ ਤੇਰੀ ਹੇਠਲੀਆਂ ਉਤਲੀਆਂ ਮਾਰੂਗੀ, ਜਾਣ ਦੇ ਤੂੰ ਭੂਆ ਨੂੰ। ਆਪਣੇ ਬੱਚਿਆਂ ਦਾ ਅਗਲੇ ਸੋਚਦੀਆਂ, ਦੂਜਿਆਂ ਦਾ ਕੋਈ ਨਹੀਂ ਸੋਚਦੀ।
ਹਾਂ, ਵੈਸੇ ਤੇ ਭੂਆ ਕਦੀ ਕਦੀ ਆ ਕੇ ਕਹਿੰਦੀ ਵੀ ਹੈ।
ਤੂੰ ਇਸ ਤਰ੍ਹਾਂ ਕਰ ਵੀ ਮੈਂ ਤੈਨੂੰ ਇਸ ਤਰ੍ਹਾਂ ਕਰਨੀ ਆ ਬਈ ਮੈਂ ਤੈਨੂੰ ਆਪਣੇ ਆਪ ਤੇ ਡਿਪੈਂਡ ਹੋ ਕੇ ਮੈਂ ਤੈਨੂੰ ਘੱਲ ਘੱਲਣੀ ਆ, ਤੂੰ ਜਾ, ਠੀਕ ਆ? ਟਾਈਮ ਟੇਬਲ ਤੇਰਾ।
ਸੱਚੀ ਮੰਮੀ, ਮੈਂ ਚਲੀ ਜਾਵਾਂ ਫਿਰ?
ਆਹੋ, ਚਲੀ ਜਾ।
ਹਾਂ
ਜੋ ਤੇਰਾ ਟਾਈਮ ਟੇਬਲ ਆ, ਉਹ ਤੂੰ ਟਾਈਮ ਟੇਬਲ ਤੇ ਜਾ।
ਮੰਮੀ, ਮੈਂ ਉਸੇ ਟਾਈਮ ਨਾਲ ਘਰੇ ਆਇਆ ਕਰਾਂਗੀ।
ਹੈਂ, ਨਾ ਤੇ ਆਪਾਂ ਇਹ ਕੈਫਿਆਂ 'ਚ ਜਾਣਾ ਤੇ ਨਾ ਆਪਾਂ ਬਰਗਰ ਖਾਣਾ, ਨਾ ਪੀਜ਼ੇ ਖਾਣੇ, ਨਾ ਦੋਸਤੀਆਂ 'ਚ ਰਹਿਣਾ, ਨਾ ਟੋਲਿਆਂ 'ਚ ਰਲਣਾ, ਨਾ ਦੋ ਦੋ ਜੋੜਿਆਂ 'ਚ ਬਹਿਣਾ।
ਨਾ ਮੰਮੀ, ਮੈਂ ਨਹੀਂ ਕੈਫਿਆਂ 'ਚ ਜਾਂਦੀ। ਮੰਮੀ ਤੁਸੀਂ ਮੈਨੂੰ ਸਿੰਪਲ, ਨਹੀਂ ਮੰਮੀ, ਤੁਸੀਂ ਬਸ ਸਵੇਰੇ ਮੈਨੂੰ ਭਾਵੇਂ ਆਲੂ ਦੀ ਅ, ਅਚਾਰ ਨਾਲ ਪਰੌਂਠੀ ਦੇ ਦਿਆ ਕਰੋ। ਮੈਂ ਨਾ ਉਹ ਕੈਫਿਆਂ 'ਚ ਬਵਾਂਗੀ, ਨਾ ਮੈਂ ਕੰਟੀਨਾਂ 'ਚ ਬਹਿਣਾ, ਮੈਂ ਕਿਤੇ ਨਹੀਂ।
ਮੈਂ ਸਭ ਕੁਝ ਵੇਖਨੀ ਆ ਤੇ ਮੈਂ ਤੇਰਾ ਮੈਂ ਵੇਖਦੀ ਆ ਤੇ ਤਾਂ ਕਹਿੰਨੀ ਆ।
ਮੰਮੀ ਸਿਰਫ ਮੈਂ ਆਪਣੀ ਲਾਈਫ ਬਣਾਉਣੀ ਆ।
ਮੈਂ ਸਾਰੀ ਟੀਵੀ ਦੇ ਵਿੱਚ ਖਬਰਾਂ ਹਰ ਇੱਕ ਪ- ਵੇਖ ਲੈਂਦੀ ਆ ਤੇ ਪੜ੍ਹ ਲੈਂਦੀ ਆ, ਇੱਥੇ ਆ ਕੀ ਹੋਇਆ ਤੇ ਇੱਥੇ ਆ ਕੀ ਹੋਇਆ ਆ।
ਮੰਮੀ
ਮਾਂ ਪਿਓ ਘਰੋਂ ਧੀ ਨੂੰ ਭੇਜਦਾ ਆ ਉਹਦੇ ਵਿਸ਼ਵਾਸ ਤੇ ਵੀ ਮੇਰਾ ਵਿਸ਼ਵਾਸਘਾਤ ਨਾ ਇਹ ਕਰ ਦਵੇ।
ਨਹੀਂ ਮੰਮੀ,
ਤੇ ਮੈਂ ਵੇਖਨੀ ਆ ਕੀ ਵਿਸ਼ਵਾਸਘਾਤ ਹੁੰਦੇ ਨੇ। ਧੀਆਂ ਨੂੰ ਸਮਝਣਾ ਚਾਹੀਦਾ ਹੈ।
ਇੱਦਾਂ ਦੀ ਕੋਈ ਸੋਚ ਮੰਮੀ, ਇੱਦਾਂ ਦੀ ਵੀਰੇ ਦੀ ਡੈਡੀ ਦੀ ਸੋਚ ਬਦਲਣੀ ਚਾਹੀਦੀ ਹੈ। ਦੇਖੋ ਮੈਂ ਜਾਵਾਂਗੀ, ਜਿੱਦਾਂ ਤੁਸੀਂ ਮੈਨੂੰ, ਤੁਸੀਂ ਸਵੇਰੇ ਨਾ ਮੇਰੀ ਅਚਾਰ ਨਹੀਂ ਚਾਹੇ ਪਰੌਂਠੀ ਪਾ ਦਿਆ ਕਰੋ, ਮੈਂ ਉਹੀ ਖਾ ਲਿਆ ਕਰਾਂਗੀ।
ਹਾਂ, ਮਾਹੌਲ ਮਾੜਾ ਹੈ।
ਹੈਂ, ਨਾ ਮੈਂ ਕੰਟੀਨ 'ਚ ਜਾਇਆ ਕਰਾਂਗੀ।
ਹਾਂ,
ਸਿਰਫ ਤੁਸੀਂ ਮੈਨੂੰ ਜਾਣ ਵਾਸਤੇ ਇੱਕ ਸੌ ਰੁਪਈਆ ਦੇ ਦਿਆ ਕਰੋ, ਰੋਜ਼ ਦਾ ਸੌ ਰੁਪਈਆ ਲੱਗਦਾ ਮੰਮੀ।
ਚਲੋ ਠੀਕ ਹੈ, ਆ ਕੋਈ ਗੱਲ ਨਹੀਂ, ਜਾ ਤੂੰ ਤੇ ਆਪਣਾ ਕੋਰਸ ਕਰ ਤੇ ਕੋਈ ਗੱਲ ਨਹੀਂ, ਆਪਣਾ ਜੋ ਵੀ ਘਰ ਵਿੱਚ ਹੋਏਗਾ, ਜਿਸ ਤਰ੍ਹਾਂ ਹੋਏਗਾ, ਤੇਰੀ ਫੀਸ ਵਗੈਰਾ ਜੋ ਵੀ ਕੁਝ ਭਰਾਂਗੇ ਤੇ ਠੀਕ ਹੈ।
ਰਾਮਗੜੀਆ ਕਾਲਜ ਹੈ ਨਾ, ਮੈਂ ਉੱਥੇ ਚਲੀ ਜਾ, ਉੱਥੇ ਐਡਮਿਸ਼ਨ ਕਰਵਾ ਲੈਂਦੇ ਆਪਾਂ।
ਤੇ ਕੋਲ ਇੱਥੋਂ ਰਾਮਗੜੀਆ ਕੋਈ ਦੂਰ ਨਹੀਂ ਹੈਗਾ ਤੇ ਤੂੰ ਚਲੀ ਜਾ ਕਰ ਤੇ ਜਾ ਤੂੰ, ਤੇ ਮੈਂ ਉਹਨਾਂ ਨੂੰ ਕਹਿ ਲਾਂਗੀ ਤੇ ਤੂੰ ਸੋਹਣੇ ਢੰਗ ਨਾਲ ਜਾਣਾ, ਸੋਹਣੇ ਢੰਗ ਨਾਲ ਆਉਣਾ ਆ, ਇੱਥੋਂ ਕੋਈ ਦੂਰ ਨਹੀਂ ਹੈਗਾ।
ਕੋਈ ਨਾ ਮੰਮੀ, ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉੱਦਾਂ ਹੀ ਜਾਇਆ ਕਰਾਂਗੀ।
ਪੰਜਾਹ ਰੁਪਏ ਤੇਰਾ ਸੱਠ ਰੁਪਏ ਭਾੜਾ ਲੱਗਣਾ ਵਾ।
ਹਾਂ ਮੰਮੀ, ਨਾ ਆਪਾਂ ਨੂੰ ਇਹ ਆ ਕਿ ਮੈਂ ਨਾ ਕੈਫਿਆਂ 'ਚ ਨਾ ਕੰਟੀਨਾਂ 'ਚ ਇੱਦਾਂ ਦੀ ਮੈਨੂੰ ਕੋਈ ਨਹੀਂ, ਬਸ ਮੈਂ ਇਹ ਵੀ ਆ ਮੰਮੀ, ਨਾਲ ਨਾਲ ਨਾ ਸਗੋਂ ਅੱਜ ਦੇ ਸਮੇਂ ਨਾਲ ਕੁੜੀਆਂ ਨੂੰ ਕਰਾਟੇ ਵੀ ਸਿੱਖਣੇ ਚਾਹੀਦੇ ਆ।
ਉਹ ਵੀ ਗੱਲ ਸਹੀ ਹੈ ਤੇਰੀ, ਸਭ ਕੁਝ ਕੁੜੀਆਂ ਕਿਤੇ ਘੱਟ ਕੋਈ ਨੀ ਗੀਆਂ ਹੈਂ, ਜਿਹੜੀਆਂ ਪਾਇਲਟ ਬਣੀਆਂ ਨੇ, ਜਹਾਜ਼ ਖਿੱਚੀ ਫਿਰਦੀਆਂ ਨੇ
ਘੱਟ ਕੋਈ ਨਹੀਂ ਗੇ, ਮੁੰਡਿਆਂ ਨਾਲ ਵੀ ਵੱਧ ਨੇ ਕੁੜੀਆਂ। ਹਾਂ।
ਤੇ ਉਹ
ਹਾਂਜੀ ਹਾਂਜੀ, ਆ ਮਮਤਾ ਦੇ ਭਰਾ ਨੂੰ ਪੰਜਾਬ ਨੂੰ ਕਹਿੰਦੇ ਜਦੋਂ ਮੈਂ ਪਿਛਲੀ ਵਾਰੀ ਆਇਆ ਸੀ ਨਾ ਤੇ ਜਹਾਜ਼ ਕੁੜੀਆਂ ਉਡਾ ਕੇ ਲਿਆਏ ਸੀ, ਪਾਇਲਟ ਕੁੜੀ ਸੀਗੀ।
ਹੂੰ ਕੁੜੀ ਆ, ਕੁੜੀ ਸੀ ਪਾਇਲਟ।
ਕੁੜੀ ਸੀਗੀ ਤੇ ਕੁੜੀਆਂ ਮੰਮੀ ਘੱਟ ਨਹੀਂ ਗੀਆਂ।
ਕੁੜੀਆਂ ਘੱਟ ਕੋਈ ਨੀ ਗੀਆਂ। ਪੰਜਾਬ ਕਿਹੜਾ ਆ ਕੁੜੇ?
ਮਮਤਾ ਦਾ ਭਰਾ ਤੁਸੀਂ ਨਹੀਂ ਜਾਣਦੇ?
ਉਹ ਪਿੰਡ ਵੇਖਿਆ ਸੀ ਜਿਹੜਾ?
ਹਾਂਜੀ ਹਾਂਜੀ, ਮੈਂ ਪਿੰਡ ਆਇਆ ਤੇ ਹਾਂ ਮੰਮੀ ਆਇਆ ਤੇ ਸੀ।
ਚਲੋ ਅੱਛਾ, ਮੁੰਡਾ ਤਾਂ ਕੁੜੇ ਚੰਗਾ ਸੀਗਾ, ਬੜਾ ਸੋਹਣਾ ਸੁਨੱਖਾ। ਹੋ ਗਿਆ ਵਿਆਹ ਉਹਦਾ?
ਹਾਂ ਮਮਤਾ ਦਾ ਪਤਾ ਨਹੀਂ ਮੰਮੀ, ਮੈਂ ਨਹੀਂ ਪੁੱਛਿਆ।
ਨਹੀਂ ਅਜੇ ਹੋਇਆ ਕੋਈ ਨਹੀਂ।
ਹਾਂ, ਵੈਸੇ ਮੈਂ ਤਾਂ ਵੇਖਿਆ ਹੀ ਨਹੀਂ।
ਚਲੋ ਛੱਡੋ ਖੈਰ, ਉਹ ਗੱਲਾਂ ਬਾਅਦ ਦੀਆਂ ਨੇ, ਤੇ ਤੂੰ ਆਪਣਾ ਜਾ ਜਾ ਧੀਏ, ਠੀਕ ਹੈ, ਤੇ ਵਿਸ਼ਵਾਸਘਾਤ ਨਾ ਕਰੀ।
ਹਾਂਜੀ। ਨਹੀਂ ਮੰਮੀ, ਤੁਸੀਂ ਇੱਦਾਂ ਦੀ ਕੋਈ ਸੋਚੋ ਨਾ, ਮੈਂ ਜਿੱਦਾਂ ਸਿੱਧੇ ਤਰੀਕੇ ਜਾਵਾਂਗੀ ਤੇ ਸਿੱਧੇ ਤਰੀਕੇ ਆਵਾਂਗੀ।
ਚਲੋ ਕੋਈ ਨਾ, ਤੂੰ ਜਾ ਤੇ ਸੋਹਣੇ ਢੰਗ ਨਾਲ ਆਪਣਾ।
ਠੀਕ ਹੈ। ਹਾਂ। ਮੰਮੀ ਵੀਰਾ ਨਾ ਕੁਛ ਕਵੇ।
ਕੁਛ ਨਹੀਂ, ਮੈਂ ਜੇ ਉਹਨੂੰ ਰੋਕ ਲਵਾਂਗੀ, ਮੈਂ ਕਵਾਂਗੀ ਜੇ ਤੂੰ ਵਿਸ਼ਵਾਸਘਾਤ ਨਾ ਨਾ ਕਰੇਂਗੀ, ਟਾਈਮ ਨਾ ਆਏਗੀ, ਟਾਈਮ ਨਾ ਜਾਏਗੀ, ਤੇ ਵੀਰਾ ਕੁਛ ਨਹੀਂ ਕਹਿੰਦਾ, ਨਾ ਤੇਰਾ ਪਿਓ ਕੁਛ ਕਹੂਗਾ।
ਹਾਂਜੀ, ਨਹੀਂ ਮੰਮੀ, ਮੈਂ ਵੀਰੇ ਨੂੰ ਕਿਹਾ ਸੀਗਾ। ਠੀਕ ਹੈ ਮੰਮੀ, ਮੈਂ ਜਿੱਦਾਂ ਜੇ ਵੀਰਾ ਛੱਡ ਆਇਆ ਕਰੇਗਾ ਨਾ ਮੈਨੂੰ, ਵੀਰੇ ਨੂੰ ਕਹਿ ਦਾਂਗੇ।
ਆਹ ਮੈਂ ਉਹਨਾਂ ਦੀ ਨਹੀਂ ਕਹਿ ਸਕਦੀ ਛੱਡਣ ਨਾ ਛੱਡਣ, ਤੇ ਤੂੰ ਇੱਥੋਂ ਬਹਿ, ਆਟੋ ਤੇ ਬਹਿ ਤੇ ਆਟੋ ਤੇ ਘਰ ਆ, ਮੈਂ ਤੇ ਇਹੀ ਤੈਨੂੰ ਕਹਿੰਦੀ, ਠੀਕ ਆ? ਹਾਂ ਚੱਲ ਜਾ, ਕੋਈ ਗੱਲ ਨਹੀਂ, ਰੱਬ ਦਾ ਉਸ ਪਰਮੇਸ਼ਰ ਸੱਚੇ ਦਾ ਨਾਮ ਲੈ, ਖੁਦਾ ਦਾ ਨਾਮ ਸੱਚੇ ਪਰਮੇਸ਼ਰ ਦਾ।
ਹਾਂਜੀ। ਹਾਂਜੀ। ਮੰਮੀ ਫਿਰ ਅੱਜ ਮੈਂ ਐਡਮਿਸ਼ਨ ਦਾ ਪੁੱਛ ਆਈਏ।
ਐਡਮਿਸ਼ਨ ਦਾ ਤੂੰ ਚਲੀ ਜਾ ਤੇ ਮੈਂ ਇੱਥੋਂ ਫੋਨ ਕਰਾਂਗੀ, ਉੱਥੇ ਕਾਲਜ 'ਚ ਮੇਰੇ ਵਾਕਬ ਹੈਗੇ ਨੇ ਤੇ ਮੈਂ ਸਿਮਰਨ ਨੂੰ ਲੈ ਕੇ ਗਈ ਸਾਂ, ਸਿਮਰਨ ਨੂੰ, ਤੇ ਮੇਰੇ ਵਾਕਬ ਹੈਗੇ ਨੇ, ਮੇਰੇ ਕੋਲ ਨੰਬਰ ਹੈਗਾ, ਤਾਂ ਤੂੰ ਜਾ ਤੇ ਮੈਂ ਤੇਰੇ ਜਾਂਦੇ ਫੋਨ ਕਰਾਂਗੀ, ਜੋ ਕੁਝ ਵੀ ਹੈ ਤੈਨੂੰ ਮੈਂ ਕਹਾਂਗੀ ਸਲਿੱਪ ਬਣਾ ਦੋ ਤੇ ਸੱਚੀ ਗੱਲ ਭੇਜ ਦਾਂਗੀ, ਤੂੰ ਜਾ।
ਠੀਕ ਹੈ ਮੰਮੀ। ਠੀਕ ਠੀਕ। ਠੀਕ। ਹਾਂ।
ਕੀ ਕਰਾਂ, ਨਾ ਭੇਜਾਂ ਉਸ ਤਰ੍ਹਾਂ ਮਰੇ, ਭੇਜਣੀ ਆ ਉਸ ਤਰ੍ਹਾਂ ਮਰੇ। ਕੁੜੀਆਂ ਨੂੰ ਤੇ ਵਿਚਾਰੀਆਂ ਨੂੰ ਕਿਤੇ ਵੀ ਪੂਰੇ ਇੰਡੀਆ 'ਚ, ਹਿੰਦੁਸਤਾਨ ਦੇ ਵਿੱਚ ਕੋਈ ਵੀ ਇਹਨਾਂ ਨੂੰ ਸੇਫਟੀ ਨਹੀਂ ਹੈਗੀ। ਤੇ ਚਲੋ ਆਪਣੇ ਰੱਬ ਦੇ ਭਰੋਸੇ ਮੈਂ ਇਹਨੂੰ ਘੱਲਣ ਲੱਗੀ ਹਾਂ। ਤੇ ਕੁੜੀਆਂ ਮੁੰਡਿਆਂ ਨਾਲੋਂ ਕਿਤੇ ਘੱਟ ਨਹੀਂ ਗੀਆਂ, ਮੁੰਡੇ ਤਾਂ ਸਗੋਂ ਇਸ ਤਰ੍ਹਾਂ ਕਰਦੇ ਨੇ ਤੇ ਕੁੜੀਆਂ ਦੇ ਤਾਂ ਵੱਧ ਵੱਧ ਕੇ ਨੰਬਰ ਨੇ। ਚਲੋ ਕੋਈ ਨਾ, ਭੇਜਨੇ ਆ, ਵੇਖਨੇ ਆ ਕੀ ਕਰਦੀ ਹੈ। ਚਲੋ ਠੀਕ ਹੈ, ਕੋਈ ਨਾ, ਚਲੋ ਕੋਈ।
ਨਾ ਕੁਝ ਖਾਣ ਪੀਣ ਨੂੰ ਬਣਾ ਦੇਵਾਂ, ਚੱਲੀ ਆ। ਇੱਕ ਰੁਪਈਆ ਦੇ ਦਿੰਦੇ ਹਾਂ, ਕੁਝ ਖਾਣ ਪੀਣ ਨੂੰ ਬਣਾ ਦਿੰਦੇ ਆ। ਚਾਹ ਤੇ ਬਣੀ ਹੋਈ ਹੈ, ਚਾਹ ਤੇ ਬਣੀ ਹੋਈ ਹੈ, ਦੁੱਧ ਹੀ ਪਾ ਦਿੰਦੀ ਹਾਂ ਥੋੜਾ ਜਿਹਾ।
ਮੰਮੀ ਚਲੋ ਠੀਕ ਹੈ ਫਿਰ, ਹੈਂ ਮੈਂ ਜਾਂਦੀ ਹਾਂ, ਹੈਂ।
ਅੱਛਾ, ਠੀਕ ਹੈ, ਠੀਕ ਹੈ, ਜਾ।
ਮੈਂ ਜਿਹੜੀ ਤੁਸੀਂ ਪਰੌਂਠੀ ਪਾਤੀ ਸੀ ਨਾ, ਮੈਂ ਉਹੀ ਖਾਵਾਂਗੀ, ਨਾ ਮੈਂ ਕੰਟੀਨ 'ਚ ਜਾਵਾਂਗੀ ਕਿਤੇ ਵੀ ਨਹੀਂ ਮੰਮੀ ਜਾਂਦੀ।
ਹਾਂ, ਪਰੌਂਠੀ ਪਾਤੀ ਆ। ਹਾਂ, ਠੀਕ ਆ।
ਠੀਕ ਹੈ, ਮੈਂ ਟਾਈਮ ਨਾਲ ਆ ਜਾਵਾਂਗੀ ਮੰਮੀ।
ਹਾਂ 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 ਹਾਂ।
ਵੀਰੇ ਕਹਿੰਦੇ ਸੀ ਕੋਈ ਗੱਲ ਨਹੀਂ ਜਾਵਾਂਗੇ।
ਹਾਂ ਹਾਂ, ਜਾਓ ਜਾਓ।
ਹਾਂ, ਵੀਰੇ ਤੋਂ ਮੈਂ ਪੁੱਛ ਲਿਆ ਸੀ। ਚੰਗਾ ਮੰਮੀ, ਬਾਏ।
ਬਾਏ। ਚਲੋ, ਅੱਜ ਗਈ ਆ, ਕੋਈ ਨਾ। ਰੱਬ ਨੂੰ ਮੈਂ ਤੇ ਇਹੀ ਕਹਿੰਦੀ ਆ ਕਿ ਧੀਆਂ ਭੈਣਾਂ ਸਭ ਪੜ੍ਹਨ ਲਿਖਣ ਤੇ ਸੋਹਣੇ ਢੰਗ ਨਾਲ ਜਾਣ ਤੇ ਸੋਹਣੇ ਢੰਗ ਨਾਲ ਆਉਣ। ਬਸ ਮੇਰੀ ਤੇ ਇਹੀ ਦੁਆ ਹੈ। ਅੱਜ ਗਈ ਹੈ, ਟਾਈਮ ਟੇਬਲ ਨਾਲ ਗਿਆ ਆਇਆ ਕਰੇ। ਚਲੋ ਠੀਕ ਹੈ, ਮੈਂ ਵੀ ਕੋਈ ਕੰਮ ਕਾਰ ਕਰ ਲਾਂ।